ਗੁਰੂ ਪਿਆਰੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ 695 ਉੱਪਰ ਅੰਕਿਤ ਭਗਤੀ ਲਹਿਰ ਦੇ ਮਹਾਨ ਭਗਤ, ਭਗਤ ਪੀਪਾ ਜੀ ਦਾ ਸ਼ਬਦ ਹੈ, ਕਾਇਓ ਦੇਵਾ ਕਾਇਓ ਦੇਵਲ, ਕਾਇਓ ਜੰਗਮ ਜਾਤੀ, ਕਾਇਓ ਧੂਪ ਦੀਪ ਨੈਬੇਦਾ, ਕਾਇਓ ਪੂਜਾ ਪਾਤੀ। ਕਾਇਆ ਬਹੁਖੰਡ ਖੋਜਤੇ ਨਵ ਨਿਧ ਪਾਈ, ਨਾ ਕੁਛ ਆਇਬੋ ਨਾ ਕੁਛ ਜਾਇਬੋ, ਰਾਮ ਕੀ ਦੁਹਾਈ। ਰਹਾਉ। ਜੋ ਬ੍ਰਹਮੰਡੈ ਸੋਈ ਪਿੰਡੈ, ਜੋ ਖੋਜੈ ਸੋ ਪਾਵੈ। ਪੀਪਾ ਪ੍ਰਣਵੈ ਪਰਮ ਤਤ ਹੈ, ਸਤਿਗੁਰ ਹੋਏ ਲਖਾਵੈ। ਪੀਪਾ ਪ੍ਰਣਵੈ ਪਰਮ ਤਤ ਹੈ, ਸਤਿਗੁਰ ਹੋਏ ਲਿਖਾਵੈ। ਇਹ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਭਗਤ ਪੀਪਾ ਜੀ ਦਾ ਦਰਜ ਹੈ। ਬਹੁਤ ਵੱਡੀ ਗੱਲ ਹੈ ਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ 15 ਭਗਤਾਂ ਦੀ ਬਾਣੀ ਦਰਜ ਹੈ ਤੇ ਉਹਨਾਂ ਸਾਰੇ ਭਗਤਾਂ ਨੂੰ ਗੁਰੂ ਸਾਹਿਬ ਨੇ ਆਪਣੇ ਬਰਾਬਰ ਦਾ ਸਤਿਕਾਰ ਦਿੱਤਾ ਹੈ। ਜਦੋਂ ਇੱਕ ਸਿੱਖ ਮੱਥਾ ਟੇਕਦਾ ਹੈ, ਉਸ ਵੇਲੇ ਗੁਰੂ ਗ੍ਰੰਥ ਸਾਹਿਬ ਜੀ ਜੋ ਗੁਰੂ ਸਾਹਿਬਾਨ ਨੇ, 6 ਗੁਰੂ ਸਾਹਿਬਾਨ ਜਿਨ੍ਹਾਂ ਦੀ ਬਾਣੀ ਹੈ, ਕੇਵਲ ਉਹਨਾਂ ਨੂੰ ਮੱਥਾ ਨਹੀਂ ਟੇਕਦੇ ਅਸੀਂ, ਉਹਨਾਂ ਸਾਰੇ ਭਗਤਾਂ ਨੂੰ ਵੀ ਮੱਥਾ ਟੇਕਦੇ ਹਾਂ। ਤੇ ਉਸ ਦੇ ਨਾਲ ਨਾਲ ਜਿਹੜੇ ਸਿੱਖ ਨੇ, ਅਨੰਨ ਸਿੱਖ ਜਿਨ੍ਹਾਂ ਦੀ ਬਾਣੀ ਦਰਜ ਹੈ, ਜਾਂ ਮੁਸਲਮਾਨ ਜਿਹੜੇ ਸਤਿਕਾਰਯੋਗ ਨੇ, ਭੱਟ ਨੇ, ਉਹਨਾਂ ਸਾਰਿਆਂ ਦਾ ਹੀ ਸਤਿਕਾਰ ਹੈ। ਇਹ ਗੱਲ ਮੈਂ ਤਾਂ ਕਹਿ ਰਿਹਾ ਕਿਉਂਕਿ ਇਸ ਗੱਲ ਦੀ ਘਾਟ ਕਈ ਵਾਰ ਸਾਡੀਆਂ ਸੰਸਥਾਵਾਂ ਦੇ ਵਿੱਚ ਵੀ ਹੈ ਕਿ ਅਸੀਂ ਗੁਰਦੁਆਰਿਆਂ ਦੇ ਵਿੱਚ ਭਗਤਾਂ ਦੇ ਦਿਨ ਤਿਉਹਾਰ ਪੁਰਬ ਬਹੁਤ ਘੱਟ ਮਨਾਉਂਦੇ ਹਾਂ। ਇਹ ਸੱਚ ਹੈ, ਜਿਹੜੀ ਆਤਮ ਵਿਸ਼ਲੇਸ਼ਣ ਕਰਨ ਦੀ ਗੱਲ ਹੈ। ਬਹੁਤ ਸੂਝਵਾਨ ਸੰਗਤਾਂ ਦੇ ਵਿੱਚ ਗੁਰੂ ਪਿਆਰੇ ਬੈਠੇ ਨੇ। ਆਪਣੇ ਜੀਵਨ ਅਨੁਭਵ ਦੇ ਵਿੱਚ ਦੇਖੋ ਕਿ ਕੁਝ ਇੱਕ ਪ੍ਰਚਲਿਤ ਨਾਮਾਂ ਨੂੰ ਛੱਡ ਕੇ ਬਾਕੀ ਭਗਤਾਂ ਦੇ ਬਾਰੇ ਅਸੀਂ ਕਦੇ ਗੁਰਦੁਆਰਾ ਸਾਹਿਬ ਦੇ ਵਿੱਚ ਕੋਈ ਸਮਾਗਮ ਨਹੀਂ ਕੀਤਾ। ਭਗਤ ਕਬੀਰ ਜੀ, ਕਿਉਂਕਿ ਉਹਨਾਂ ਦੀ ਬਾਣੀ ਬਹੁਤਾਤ ਦੇ ਵਿੱਚ ਹੈ, ਉਹਨਾਂ ਦੇ ਬਾਰੇ ਵਿਚਾਰ ਹੁੰਦੇ ਨੇ, ਪਰ ਭਗਤ ਕਬੀਰ ਜੀ ਦਾ ਵੀ ਆਗਮਨ ਪੁਰਬ ਗੁਰੂ ਨਾਨਕ ਸਾਹਿਬ ਵਾਂਗ ਵੱਡੇ ਪੱਧਰ ਤੇ ਮਨਾਇਆ ਜਾਣਾ ਬਣਦਾ, ਲੇਕਿਨ ਅਸੀਂ ਨਹੀਂ ਮਨਾਉਂਦੇ।
ਇਸੇ ਤਰੀਕੇ ਨਾਲ ਬਾਕੀ ਭਗਤਾਂ ਦੀ ਗੱਲ ਹੈ। ਸੋ ਗੁਰੂ ਨਾਨਕ ਗੁਰਦੁਆਰਾ ਸਾਹਿਬ ਸਰੀ ਡੈਲਟਾ, ਇੱਥੋਂ ਦੇ ਸੇਵਾਦਾਰ, ਪ੍ਰਬੰਧਕ ਅਤੇ ਸੰਗਤਾਂ ਇਸ ਗੱਲ ਲਈ ਵਧਾਈ ਦੇ ਪਾਤਰ ਨੇ ਕਿ ਭਗਤ ਪੀਪਾ ਜੀ ਦੇ ਆਗਮਨ ਪੁਰਬ ਤੇ ਉਹਨਾਂ ਦਾ ਦਿਨ ਮਨਾਉਂਦਿਆਂ ਹੋਇਆਂ ਦੀਵਾਨ ਦੇ ਵਿੱਚ ਇਸ ਸਮਾਗਮ ਦਾ ਹਿੱਸਾ ਬਣਾਇਆ ਗਿਆ। ਸੋ ਇਹ ਗੱਲ ਇੱਕ ਚੰਗੀ ਪਿਰਤ ਹੈ ਤੇ ਮੈਂ ਮਹਿਸੂਸ ਕਰਦਾ ਕਿ ਗੁਰੂ ਸਾਹਿਬ ਸੁਮੱਤ ਬਖਸ਼ਣ ਸਾਰਿਆਂ ਨੂੰ, ਅਸੀਂ ਸਾਰੇ ਹੀ ਇਸ ਤਰ੍ਹਾਂ ਇਸ ਦੇ ਪਰਥਾਏ ਜ਼ਰੂਰ ਸੁਚੇਤ ਹੋਈਏ। ਇਹ ਵੀ ਯਕੀਨ ਨਾਲ ਕਿਹਾ ਜਾ ਸਕਦਾ ਕਿ ਸ਼ਾਇਦ ਪਹਿਲੀ ਦਫਾ ਹੋਵੇ ਕਿ ਭਗਤ ਪੀਪਾ ਜੀ ਦਾ ਆਗਮਨ ਪੁਰਬ ਗੁਰਦੁਆਰਾ ਸਾਹਿਬ ਵਿਖੇ ਮਨਾਇਆ ਗਿਆ ਹੋਵੇ। ਵਿਸ਼ੇਸ਼ ਤੌਰ ਤੇ ਅਸੀਂ ਦਿਨ ਨਹੀਂ ਮਨਾਉਂਦੇ। ਥੋੜਾ ਜਿਹਾ ਇਤਿਹਾਸ ਭਗਤ ਜੀ ਦਾ ਦੱਸਣਾ ਬਣਦਾ ਹੈ। ਸਾਡੇ ਬਹੁਤ ਸਾਰੇ ਨੌਜਵਾਨ ਵੀ ਇਸ ਵੇਲੇ ਸੰਗਤ ਦੇ ਵਿੱਚ ਬੱਚੇ ਬੱਚੀਆਂ ਬੈਠੇ ਆ, ਹਮ ਉਮਰ ਜਾਂ ਸਾਡੇ ਤੋਂ ਵੱਡੇ ਵੀ ਬੈਠੇ ਨੇ। ਅਸੀਂ ਕਈ ਵਾਰ ਇਹ ਦੇਖਦੇ ਹਾਂ ਕਿ ਜਿਹੜੇ ਇਹ ਭਗਤ ਨੇ, ਇਹਨਾਂ ਭਗਤਾਂ ਦੀ ਮਹਾਨਤਾ ਕੀ ਹੈ। ਅਸਲ 'ਚ ਮੱਧਕਾਲੀਨ ਇਤਿਹਾਸ ਦੇਖੀਏ ਤੇ ਭਗਤੀ ਲਹਿਰ ਚੱਲੀ, ਇੱਕ ਭਗਤੀ ਲਹਿਰ। ਉਹ ਸਰਗੁਣਵਾਦੀ, ਨਿਰਗੁਣਵਾਦੀ ਭਗਤੀ ਕਾਵਿ ਧਾਰਾ ਸੀ। ਤੇ ਉਸ ਸਮੇਂ ਦੌਰਾਨ ਜਿਨ੍ਹਾਂ ਨੇ ਪ੍ਰਭੂ ਦੀ ਭਗਤੀ ਕੀਤੀ, ਭਗਤ ਸ਼ਬਦ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬਹੁਤ ਵੱਖਰੇ ਵੱਖਰੇ ਅਰਥਾਂ 'ਚ ਆਏ। ਭਗਤ ਉਹ ਹੈ ਜਿਹੜਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਲਿਖਿਆ ਕਿ ਪਰਮਾਤਮਾ ਦੀ ਆਰਾਧਨਾ ਸਾਧਨਾ ਕਰਦਾ। ਭਗਤ ਸਿੱਖ ਨੂੰ ਵੀ ਕਹਿੰਦੇ ਆ। ਭਗਤ ਇੱਕ ਥਾਂ ਤੇ ਗੁਰੂ ਨਾਨਕ ਸਾਹਿਬ ਬਾਰੇ ਵੀ ਸ਼ਬਦ ਵਰਤਿਆ ਗਿਆ ਗੁਰੂ ਸਾਹਿਬ ਨੇ ਬਾਣੀ ਦੇ ਵਿੱਚ ਨਾ। ਇਹ ਸ਼ਬਦ ਵੱਖ-ਵੱਖ ਨੇ, ਪਰ ਭਗਤੀ ਕਾਵਿ ਧਾਰਾ, ਭਗਤੀ ਲਹਿਰ, ਇਹ ਜਿਹੜੀ ਚੱਲੀ, ਇਹ ਮੱਧ ਭਾਰਤ ਦੇ ਵਿੱਚ, ਉੱਤਰੀ ਭਾਰਤ ਦੇ ਵਿੱਚ, ਦੱਖਣੀ ਹਿੱਸਿਆਂ ਦੇ ਵਿੱਚ, ਜਿਨ੍ਹਾਂ 'ਚ ਭਗਤ ਰਾਮਾਨੰਦ ਜੀ ਵਿਸ਼ੇਸ਼ ਕਰ, ਫਿਰ ਉਹਨਾਂ ਤੋਂ ਵਰੁਸਾਏ ਹੋਏ ਭਗਤ ਕਬੀਰ ਜੀ, ਭਗਤ ਪੀਪਾ ਜੀ, ਭਗਤ ਰਵਿਦਾਸ ਜੀ, ਭਗਤ ਤਰਲੋਚਨ ਜੀ, ਭਗਤ ਸਦਨਾ ਜੀ, ਭਗਤ ਸੈਣ ਜੀ, ਭਗਤ ਨਾਮਦੇਵ ਜੀ, ਇਹ ਸਾਰੇ ਬੜੇ ਸਤਿਕਾਰਯੋਗ ਨੇ। ਹੋਰ ਬਹੁਤ ਸਨ, ਪਰ ਕੁਝ ਇੱਕ ਜਿਹੜੇ ਭਗਤ ਸਨ ਜਿਨ੍ਹਾਂ ਦੀ ਭਗਤੀ ਲਹਿਰ ਦੇ ਵਿੱਚ ਯੋਗਦਾਨ ਬੜਾ ਵੱਡਾ ਸੀ ਤੇ ਉਹਨਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਦੇ ਜਾਂ ਗੁਰੂ ਕਾਵਿ ਧਾਰਾ ਦੇ ਅਨੁਸਾਰ ਸੀ। ਗੁਰੂ ਪਰੰਪਰਾ ਜਿਹੜੀ ਹੈ, ਇਹ ਇੱਕ ਇਸ ਤਰ੍ਹਾਂ ਦਾ ਗੁਰੂ ਵਿਧਾਨ ਹੈ ਜਿਸ ਦੇ ਵਿੱਚ ਨਿਯਮਤ ਰੂਪ ਲਿਖੇ ਗਏ ਨੇ ਕਿ ਸਤਿਗੁਰ ਦਾ ਜਿਹੜਾ ਸੰਕਲਪ ਕੀ ਹੈ, ਅਕਾਲ ਪੁਰਖ ਦਾ ਸਿਧਾਂਤ ਕੀ ਹੈ, ਇਹ ਸਾਰਾ ਕੁਝ, ਤੇ ਉਸ ਦੇ ਵਿੱਚ ਕਿਸ ਹਿਸਾਬ ਦੇ ਨਾਲ ਗੁਰੂ ਸਾਹਿਬ ਨੇ ਚੋਣ ਕੀਤੀ, ਇਹ ਸਤਿਗੁਰੂ ਜਾਣਦੇ ਨੇ। ਉਸ ਵਿਸ਼ੇ ਵੱਲ ਜਾਣ ਦੀ ਥਾਂ ਤੇ ਆਹ ਗੱਲ ਜ਼ਰੂਰੀ ਹੈ ਕਿ ਭਗਤੀ ਧਾਰਾ ਜਿਹੜੀ ਹੈ ਉਹ ਬੜੀ ਮਹਾਨ ਸੀ, ਜਿਨ੍ਹਾਂ ਦੇ ਵਿੱਚੋਂ ਭਗਤ ਪੀਪਾ ਜੀ ਦੇ ਬਾਰੇ ਗੱਲ ਕਰੀਏ, ਰਾਜਸਥਾਨ ਦੇ ਵਿੱਚ ਜ਼ਿਲ੍ਹਾ ਝਾਲਾਵਾੜ, ਉੱਥੇ ਇੱਕ ਨਗਰ ਹੈ, ਉਹਨੂੰ ਕਹਿੰਦੇ ਆ ਗਾਂਗਰੌਨਗੜ੍ਹ।
ਇਹ ਨਗਰ ਜਿਹੜਾ ਹੈ, ਇਹ ਭਗਤ ਪੀਪਾ ਜੀ ਦਾ ਸਥਾਨ ਦੱਸਿਆ ਜਾਂਦਾ ਰਾਜਸਥਾਨ ਦੇ ਵਿੱਚ। 1426 ਈਸਵੀ ਦੇ ਦੌਰਾਨ ਭਗਤ ਪੀਪਾ ਜੀ ਦਾ ਜਨਮ ਹੋਇਆ। ਇਹ ਮਹਾਨ ਕੋਸ਼ ਦੇ ਵਿੱਚ ਭਾਈ ਕਾਹਨ ਸਿੰਘ ਨਾਭਾ ਦਾ ਹਵਾਲਾ ਹੈ। ਭਗਤ ਪੀਪਾ ਜੀ ਨੂੰ ਦੱਸਿਆ ਗਿਆ ਕਿ ਉਹ ਇਸ ਛੋਟੀ ਰਿਆਸਤ ਦੇ ਰਾਜਾ ਵੀ ਸਨ। ਇੱਕ ਪਿੱਛੇ ਜਿਹੇ ਇੱਕ ਉਸ ਦਰਿਆਈ ਕੰਢੇ ਦੇ ਉੱਪਰ ਤਿੰਨ ਪਾਸਿਓਂ ਪਾਣੀ ਲੱਗਦਾ ਜਿਹੜਾ ਉਹ ਪੁਰਾਤਨ ਕਿਲ੍ਹਾ ਯੂਨੈਸਕੋ ਨੇ ਵੱਖ-ਵੱਖ ਥਾਵਾਂ ਤੇ ਜਿਹੜੀਆਂ ਹੋਰ ਬਿਲਡਿੰਗਸ ਨਾਲ ਉਹਨੂੰ ਵੀ ਸ਼ਾਮਿਲ ਕੀਤਾ ਹੈ। ਦੱਸਿਆ ਜਾਂਦਾ ਉਹ ਉਹਨਾਂ ਦੀ ਰਿਆਸਤ ਦਾ ਕਿਲ੍ਹਾ ਸੀ। ਭਗਤ ਜੀ ਜਿਸ ਤਰੀਕੇ ਨਾਲ ਉਹਨਾਂ ਦੀ ਲਗਨ ਸੀ, ਪਹਿਲਾਂ ਉਹ ਉਪਾਸ਼ਕ ਸਨ ਸਰਗੁਣਵਾਦ ਦੇ। ਸਰਗੁਣਵਾਦ ਭਾਵ ਸਰੀਰਕ ਪੂਜਾ ਵਾਲੇ। ਬਹੁਤ ਸਾਰੇ ਅਲੱਗ-ਅਲੱਗ ਮਿਸਾਲਾਂ ਮਿਲਦੀਆਂ ਵੀ ਸਰੀਰ ਨੂੰ, ਜਿਸਮ ਨੂੰ ਅਸੀਂ ਪੂਜਾ ਦੇ ਰੂਪ ਵਿੱਚ ਕਰਦੇ ਹਾਂ। ਇਸੇ ਕਾਰਨ ਹੀ ਗੁਰਬਾਣੀ ਮੂਰਤੀ ਪੂਜਾ ਤੋਂ ਵਰਜਦੀ ਹੈ। ਜਿਹੜੇ ਵਰਗਲਾਏ ਹੋਏ ਨੇ ਉਹਨਾਂ ਨੂੰ ਮੋੜ ਕੇ ਗੁਰਬਾਣੀ ਸਿਧਾਂਤ ਨਾਲ, ਸ਼ਬਦ ਨਾਲ, ਨਿਰਗੁਣਵਾਦ ਨਾਲ ਗੁਰਬਾਣੀ ਜੋੜਦੀ ਹੈ। ਪਰ ਉੱਥੋਂ ਮੁੜ ਕੇ ਭਗਤ ਪੀਪਾ ਜੀ ਨੂੰ ਜਿੱਧਰ ਜੋੜਿਆ ਗਿਆ, ਉਹਨਾਂ ਦਾ ਨਾਮ ਹੈ ਭਗਤ ਰਾਮਾਨੰਦ ਜੀ। ਭਗਤ ਰਾਮਾਨੰਦ ਜੀ ਦੇ ਹੋਰ ਸੇਵਕ ਸਨ, ਜਿਨ੍ਹਾਂ ਦੇ ਵਿੱਚ ਵੱਖ-ਵੱਖ ਭਗਤੀ ਕਾਵਿ ਧਾਰਾ ਦੇ ਸਨ। ਉਹਨਾਂ ਸਾਰਿਆਂ ਨੇ ਮਿਲ ਕੇ ਭਗਤ ਪੀਪਾ ਜੀ ਦੇ ਨਾਲ ਵਿਚਾਰਾਂ ਵੀ ਕੀਤੀਆਂ ਤੇ ਦੱਸਿਆ ਜਾਂਦਾ ਕਿ ਕਾਸ਼ੀ ਦੇ ਵਿੱਚ, ਉੱਤਰ ਪ੍ਰਦੇਸ਼ ਦੇ ਵਿੱਚ ਰਾਮਾਨੰਦ ਜੀ ਨਾਲ ਜਿੱਥੇ ਉਹਨਾਂ ਦਾ ਮਿਲਾਪ ਹੋਇਆ, ਉਹਨਾਂ ਨੂੰ ਗੁਰੂ ਧਾਰਨ ਕੀਤਾ ਉਹਨਾਂ ਨੇ, ਤੇ ਫਿਰ ਉਹਨਾਂ ਦੀ ਕਵਿਤਾ, ਸਾਹਿਤ ਜਾਂ ਭਗਤੀ ਕਾਵਿ ਜਿਹੜਾ ਪੂਰੀ ਤਰ੍ਹਾਂ ਨਿਰਗੁਣਵਾਦੀ ਸ਼ਬਦ ਦੇ ਰੂਪ ਵਿੱਚ ਹੋਇਆ। ਇਹ ਜਿਹੜਾ ਸ਼ਬਦ ਹੈ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਇਹ ਸ਼ਬਦ ਦੇ ਵਿੱਚ ਵੀ ਇਹ ਜਿਹੜਾ ਭਾਵ ਹੈ, ਜੋ ਬ੍ਰਹਮੰਡੈ ਸੋਈ ਪਿੰਡੈ। ਹੁਣ ਇਹਦਾ ਅਸਲ ਦੇ ਵਿੱਚ ਬ੍ਰਹਿਮੰਡ ਸਾਰਾ ਪਸਾਰਾ ਜਿਹੜਾ ਹੈ, ਉਸ ਨੂੰ ਭਗਤ ਜੀ ਫਰਮਾਉਂਦੇ ਨੇ ਕਿ ਜਿਹੜਾ ਪ੍ਰਭੂ ਸਰਬ ਵਿਆਪਕ ਹੈ, ਹਰ ਥਾਂ ਤੇ ਹੈ, ਤੇ ਉਹ ਜਿਹੜਾ ਹਰ ਥਾਂ ਤੇ ਹੈ ਉਹੀ ਪਿੰਡੇ, ਭਾਵ ਇਸ ਪਿੰਡ ਦੇ ਵਿੱਚ ਸਰੀਰ, ਪਿੰਡ ਕਹਿੰਦੇ ਸਰੀਰ ਨੂੰ, ਇਸ ਪਿੰਡ ਦੇ ਵਿੱਚ ਹੈ। ਜੋ ਬ੍ਰਹਮੰਡ ਹੈ, ਜੋ ਸਾਰੇ ਪਾਸੇ ਹੈ, ਉਹੀ ਇਸ ਸਰੀਰ ਦੇ ਵਿੱਚ, ਪਿੰਡ ਦੇ ਵਿੱਚ ਹੈ। ਪਿੰਡ ਸ਼ਬਦ ਦਾ ਜਿਹੜਾ ਸ਼ਬਦ ਵੀ ਪੰਜਾਬੀ 'ਚ ਬਣਿਆ, ਉਹ ਇੱਥੋਂ ਹੀ ਬਣਿਆ। ਸਰੀਰ, ਆਪਾਂ ਪਿੰਡਾ ਵੀ ਕਹਿੰਦੇ ਹਾਂ ਪੰਜਾਬੀ ਦੇ ਵਿੱਚ, ਠੇਠ ਪੰਜਾਬੀ ਦੇ ਵਿੱਚ ਅਜੇ ਵੀ ਜਿਹੜੇ ਕਈ ਵਾਰ ਪੜ੍ਹਦੇ ਨੇ, ਕਹਿੰਦੇ ਪਿੰਡੇ ਨਹਾ ਲਿਆ। ਆਮ ਕਰਕੇ ਮਾਤਾਵਾਂ ਜਵਾਕਾਂ ਨੂੰ ਕਹਿੰਦੀਆਂ ਸਨ, ਪਿੰਡੇ ਨਹਾ ਲਾ। ਇਹ ਸ਼ਬਦ ਜਿਹੜਾ ਹੈ, ਅਸੀਂ ਕਈ ਵਾਰ ਠੇਠ ਪੰਜਾਬੀ ਨੂੰ ਸ਼ਹਿਰੀਕਰਨ ਦੇ ਵਿੱਚ ਭੁਲਾ ਦਿੰਦੇ ਹਾਂ। ਜੇ ਕਿਸੇ ਨੇ ਪੰਜਾਬੀ ਸਹੀ ਸਿੱਖਣੀ ਹੈ ਤਾਂ ਪਿੰਡਾਂ 'ਚ ਚਲੇ ਜਾਓ ਤੇ ਪੰਜਾਬੀ ਅਸਲ ਪਤਾ ਲੱਗ ਜੂ ਕਿ ਪੰਜਾਬੀ ਕਿਹੋ ਜਿਹੀ ਬੋਲੀ ਹੈ, ਕਿਉਂਕਿ ਉਹ ਸ਼ਬਦ ਸਾਡੇ ਤੋਂ ਖਤਮ ਹੁੰਦੇ ਜਾਂਦੇ ਨੇ। ਜੋ ਬ੍ਰਹਮੰਡੈ, ਜੋ ਸਾਰੇ ਬ੍ਰਹਿਮੰਡ 'ਚ ਹੈ, ਉਹੀ ਸੋਈ ਪਿੰਡੈ ਜੋ ਖੋਜੈ ਸੋ ਪਾਵੈ। ਹੁਣ ਭਗਤ ਜੀ ਇੱਥੇ ਫਰਮਾਨ ਕਰਦੇ ਨੇ ਕਿ ਬੇਸ਼ੱਕ ਉਹ ਹਰ ਥਾਂ ਤੇ ਸਮਾਇਆ ਹੋਇਆ, ਪਰ ਉਹ ਮਨੁੱਖ ਜਿਹੜਾ ਖੋਜਦਾ ਹੈ, ਉਹ ਆਪਣੇ ਸਰੀਰ ਅੰਦਰੋਂ ਉਹਨੂੰ ਅਨੁਭਵ ਕਰਦਾ। ਫਰੀਦਾ ਜੰਗਲ ਜੰਗਲ ਕਿਆ ਭਵੈ, ਵਣ ਕੰਡਾ ਮੋੜੈ, ਵਸੀ ਰੱਬ ਹਿਆਲੀਐ, ਜੰਗਲ ਕਿਆ ਢੂੰਢੈ। ਭਗਤ ਫਰੀਦ ਜੀ ਦੀ ਬਾਣੀ ਹੈ ਕਿ ਜੰਗਲ ਜੰਗਲ ਤੂੰ ਫਿਰਦਾ, ਬਾਹਰ ਕੰਡੇ ਮਿੱਧਾ ਫੋਲਦਾ, ਵਸੀ ਰੱਬ ਹਿਆਲੀਐ, ਹਿਆਲੀਐ ਮਤਲਬ ਹਿਰਦੇ 'ਚ, ਜੰਗਲ ਕਿਆ ਢੂੰਢੈ। ਬਾਹਰ ਘਰੇ ਅੰਦਰ ਸਭ ਬਤ ਹੈ, ਬਾਹਰ ਕਿਛ ਨਹੀਂ। ਗੁਰਬਾਣੀ 'ਚ ਅਨੇਕਾਂ ਪ੍ਰਮਾਣ ਨੇ, ਉਹਨਾਂ ਜ਼ਿਆਦਾ ਪ੍ਰਮਾਣਾਂ ਵੱਲ ਨਾ ਜਾਂਦੇ ਹੋਏ ਇਸ ਸ਼ਬਦ ਦੇ ਵਿੱਚ ਜਦੋਂ ਭਗਤ ਜੀ ਇਹ ਫਰਮਾਨ ਕਰਦੇ ਨੇ, ਜੋ ਬ੍ਰਹਮੰਡੈ ਸੋਈ ਪਿੰਡੈ, ਜੋ ਖੋਜੈ ਸੋ ਪਾਵੈ, ਪੀਪਾ ਪ੍ਰਣਵੈ ਪਰਮ ਤਤ ਹੈ, ਸਤਿਗੁਰ ਹੋਏ ਲਖਾਵੈ। ਇਹਦਾ ਵੀ ਭਾਵ ਸਮਝਣ ਵਾਲਾ, ਜਿਹੜਾ ਉਹ ਪਰਮ ਤੱਤ, ਸਾਰੇ ਤੱਤਾਂ ਤੋਂ ਪਰਮ ਤੱਤ ਹੈ, ਉਹ ਅਕਾਲ ਪੁਰਖ ਹੈ, ਉਹ ਸਰਬ ਸ਼੍ਰੇਸ਼ਟ ਅਕਾਲ ਪੁਰਖ ਹੈ। ਸੋ ਉਹ ਵਿਆਪਕ ਪ੍ਰਭੂ ਸਾਰੇ ਤੱਤਾਂ ਵਿੱਚੋਂ ਸ਼੍ਰੋਮਣੀ ਤੱਤ ਹੈ ਤੇ ਉਹ ਆਪ ਹੀ ਸੱਚੇ ਗੁਰ ਸ਼ਬਦ ਰਾਹੀਂ ਜਗਿਆਸੂ ਨੂੰ ਆਪਣੀ ਵਿਆਪਕਤਾ ਦਾ ਅਨੁਭਵ ਕਰਾਉਂਦਾ ਹੈ। ਉਹ ਅਕਾਲ ਪੁਰਖ ਹੀ ਅਨੁਭਵ ਕਰਾਉਂਦਾ ਹੈ। ਸੋ ਇਹ ਸ਼ਬਦ ਹੈ, ਇਹਨੂੰ ਜਿਹੜੀ ਰਹਾਉ ਦੀ ਤੇਗ ਹੈ ਉਹਨੂੰ ਮੰਨ ਕੇ ਚੱਲੀਏ। ਰਹਾਉ ਜਦੋਂ ਵੀ ਆਉਂਦਾ ਹੈ ਸ਼ਬਦ ਦੇ ਵਿੱਚ, ਸਾਡਾ ਸੁਭਾਅ ਬਣਿਆ, ਅਸੀਂ ਸ਼ਬਦ ਜਦੋਂ ਪੜ੍ਹਦੇ ਹਾਂ ਤੇਜ਼ੀ ਨਾਲ ਪੜ੍ਹ ਕੇ ਅੱਗੇ ਚਲੇ ਜਾਣਾ। ਰਹਾਉ ਦਾ ਮਤਲਬ ਹੈ ਇੱਥੇ ਟਿਕੋ, ਰੁਕੋ ਤੇ ਵਿਚਾਰੋ। ਉੱਥੇ ਜਿਹੜਾ ਨਾ ਕੁਛ ਆਇਵੋ ਨਾ ਕੁਛ ਜਾਇਵੋ, ਰਾਮ ਕੀ ਦੁਹਾਈ, ਇਹ ਰਾਮ ਕੀ ਦੁਹਾਈ, ਆਹ ਜਿਹੜਾ ਸੱਦਾ ਜਿਹੜਾ ਦਿੱਤਾ, ਆਹ ਹਲੂਣਾ ਦਿੱਤਾ ਕਿ ਇਹ ਜਿਹੜਾ ਮਨੁੱਖ ਜਿਸ ਤਰੀਕੇ ਨਾਲ ਹਰ ਤਰ੍ਹਾਂ ਦੇ ਪਦਾਰਥਵਾਦੀ ਯੁੱਗ ਦੇ ਵਿੱਚ ਹੈ, ਉਹ ਜਿਵੇਂ ਖੱਚਤ ਹੋਇਆ, ਉਸ ਨੂੰ ਰੋਕਣ ਦੇ ਵਾਸਤੇ, ਉਸ ਨੂੰ ਚੇਤੰਨ ਕਰਨ ਵਾਸਤੇ, ਸਮਝਾਉਣ ਵਾਸਤੇ ਭਗਤ ਪੀਪਾ ਜੀ ਦਾ ਇਹ ਸ਼ਬਦ ਬੜਾ ਕਮਾਲ ਦਾ, ਬਹੁਤ ਗੌਰ ਕਰਨ ਵਾਲਾ। ਭਗਤੀ ਲਹਿਰ, ਇਹ ਸ਼ਬਦ ਬਹੁਤ ਜ਼ਿਆਦਾ ਅਸੀਂ ਆਮ ਕਰਕੇ ਮਿਸਾਲ ਜੋ ਬ੍ਰਹਮੰਡੈ ਸੋਈ ਪਿੰਡੈ ਜੋ ਖੋਜੈ ਸੋ ਪਾਵੈ ਅਕਸਰ ਸਾਡੀ ਜ਼ੁਬਾਨ ਤੇ ਹੈ, ਪਰ ਇੱਥੇ ਆ ਕੇ ਬਾਣੀਕਾਰ ਚਾਹੇ ਭਗਤ ਨੇ ਚਾਹੇ ਗੁਰੂ ਨੇ, ਫਰਕ ਨਹੀਂ ਰਹਿ ਜਾਂਦਾ, ਕਿਉਂਕਿ ਇੱਕੋ ਪੱਧਰ ਤੇ ਹੋ ਗਈ। ਕਈ ਵਾਰ ਅਸੀਂ ਇਹ ਵੀ ਕਹਿੰਦੇ ਹਾਂ ਕਿ ਗੁਰਬਾਣੀ ਦੇ ਵਿੱਚ ਇਹ ਕਿਹਦੀ ਬਾਣੀ ਲਿਖੀ ਹੈ, ਪਹਿਲੇ ਗੁਰੂ ਸਾਹਿਬ ਦੀ, ਦੂਜੇ, ਤੀਜੇ। ਜੇ ਤਾਂ ਅਸੀਂ ਸ਼ਬਦਾਂ ਦੀ ਗਿਣਤੀ ਕਰਨੀ ਹੈ ਫਿਰ ਤਾਂ ਹੈ ਠੀਕ, ਪਰ ਜੇ ਗਿਣਤੀ ਵੱਲ ਨਹੀਂ ਜਾਣਾ, ਸਿਧਾਂਤ ਵੱਲ ਜਾਣਾ, ਫਿਰ ਸਾਨੂੰ ਇਸ ਖਿਆਲੀ ਪੁਲਾਓ ਦੇ ਵਿੱਚ ਗੁਆਚਣ ਦੀ ਜ਼ਰੂਰਤ ਨਹੀਂ ਹੈ। ਉਹ ਗੁਰੂ ਨਾਨਕ ਹੀ ਹੈ, ਗੁਰੂ ਅੰਗਦ ਸਾਹਿਬ ਵੀ ਨਾਨਕ ਪਦ ਹੀ ਵਰਤਦੇ ਨੇ, ਗੁਰੂ ਅਮਰਦਾਸ ਜੀ ਵੀ ਨਾਨਕ ਸ਼ਬਦ ਹੀ ਵਰਤਦੇ ਨੇ, ਗੁਰੂ ਰਾਮਦਾਸ ਜੀ, ਗੁਰੂ ਅਰਜਨ ਸਾਹਿਬ, ਗੁਰੂ ਤੇਗ ਬਹਾਦਰ, ਇੱਕੋ ਹੀ ਸ਼ਬਦ ਨਾਨਕ। ਉਹ ਨਾਨਕ ਹੀ ਆ, ਉਸੇ ਦੇ ਹੀ ਇਹ ਸਾਰੇ ਦੇ ਸਾਰੇ ਇੱਕੋ ਹੀ ਜੋਤ ਹੈ।
ਸੋ ਇਸੇ ਤਰ੍ਹਾਂ ਭਗਤਾਂ ਦੀ, ਜਿਹੜੀ ਭਗਤਾਂ ਦੀ ਬਾਣੀ ਹੈ, ਹੁਣ ਉਹਨਾਂ ਦੇ ਸਾਰੇ ਜੀਵਨ ਦਾ ਜਿਹੜਾ ਲੰਮਾ ਸਫ਼ਰ ਹੈ, ਕਿਵੇਂ ਰਾਮਾਨੰਦ ਜੀ ਨਾਲ ਚਲੇ ਗਏ, ਰਾਜ ਪਾਠ ਜਿਹੜਾ ਸੀ ਉਹ ਆਪਣੇ ਭਰਾ ਅਚਲਦਾਸ ਨੂੰ ਜੋ ਸੌਂਪ ਦਿੱਤਾ, ਉਸ ਤੋਂ ਬਾਅਦ ਜੋ ਹੋਇਆ, ਉਹਨਾਂ ਦੀ ਪਤਨੀ ਬੀਬੀ ਸੀਤਾ ਸੀ, ਉਹ ਨਾਲ ਭਗਤ ਜੀ ਦੇ ਚਲੀ ਗਈ ਤੇ ਸੇਵਾ ਦੇ ਵਿੱਚ, ਪ੍ਰਚਾਰ ਦੇ ਵਿੱਚ, ਸਮਰਪਣ ਦੇ ਵਿੱਚ ਹੋ ਗਏ ਭਗਤ ਪੀਪਾ ਜੀ ਦੀ। ਗੁਰੂ ਗ੍ਰੰਥ ਸਾਹਿਬ ਤੋਂ ਬਾਹਰ ਵੀ ਲਿਖਤਾਂ ਨੇ, ਬਹੁਤ ਸਾਰੇ ਲੇਖਕਾਂ ਨੇ, ਜਿਨ੍ਹਾਂ 'ਚ ਰਾਏ ਜਸਵੀਰ ਸਿੰਘ ਜੀ, ਗਿਆਨੀ ਗੁਰਦਿੱਤ ਸਿੰਘ ਜੀ, ਈਵਨ ਭਾਈ ਸਾਹਿਬ ਸਿੰਘ ਪ੍ਰੋਫੈਸਰ ਸਾਹਿਬ, ਉਹਨਾਂ ਦੇ ਸਾਰਿਆਂ ਦੇ ਹਵਾਲੇ ਅਲੱਗ-ਅਲੱਗ ਮਿਲਦੇ ਨੇ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਿਹੜੀ ਬਾਣੀ, ਜਿੰਨੀ ਜਿੰਨੀ ਬਾਣੀ ਸ਼ਾਮਲ ਕੀਤੀ ਹੈ ਜਿਹੜੇ ਭਗਤਾਂ ਦੀ, ਉਹ ਇੱਥੇ ਅਸੀਂ ਉਹਦਾ ਬਕਾਇਦਾ ਤੌਰ ਤੇ ਸਤਿਕਾਰ ਕਰਦੇ। ਸਤਿਕਾਰ ਉਹਨਾਂ ਦੀ ਸਾਰੀ ਲਿਖਤ ਦਾ ਹੀ ਹੈ, ਉਹ ਸ਼ਖਸੀਅਤ ਦਾ। ਉਹ ਇੱਕ ਕਿਸੇ ਵਿਵਾਦ 'ਚ ਕਈ ਵਾਰ ਅਸੀਂ ਵੀ ਪੈ ਜਾਂਦੇ ਹਾਂ ਕਿ ਇਹ ਬਾਣੀ ਜੀ ਗੁਰੂ ਗ੍ਰੰਥ ਸਾਹਿਬ ਤੋਂ ਬਾਹਰ ਹੈ, ਇਹ ਬਾਣੀ ਹੋ ਹੀ ਨਹੀਂ ਸਕਦੀ। ਕਿਉਂ ਨਹੀਂ ਹੋ ਸਕਦੀ? ਜਿਨ੍ਹਾਂ ਨੇ ਲਿਖਿਆ ਉਹਨਾਂ ਨੇ ਕਾਫੀ ਕੁਝ ਲਿਖਿਆ, ਉਹ ਉਹਨਾਂ ਦਾ ਸਤਿਕਾਰ ਹੈ, ਪਰ ਸਾਡੇ ਲਈ ਗੁਰੂ ਗ੍ਰੰਥ ਸਾਹਿਬ ਦੀ ਕਸਵੱਟੀ ਦੇ ਵਿੱਚ ਜਿਹੜਾ ਸ਼ਬਦ ਉਹਨਾਂ ਨੇ ਸ਼ਾਮਲ ਕੀਤਾ, ਉਹ ਇੱਥੇ ਹਾਜ਼ਰ ਹੈ ਇਹ ਸ਼ਬਦ। ਹੁਣ ਇੱਕ ਸਵਾਲ ਜਿਹੜਾ ਇਹਨਾਂ ਦਿਨਾਂ ਦੇ ਵਿੱਚ ਬੜਾ ਚੱਲਦਾ ਹੈ, ਇੱਥੇ ਕੁਝ ਪ੍ਰਦਰਸ਼ਨੀਆਂ ਵੀ ਲੱਗੀਆਂ, ਇੱਕ ਐਗਜ਼ੀਬਿਸ਼ਨ ਵੀ ਲੱਗੀ ਹੈ, ਉਹਦੇ 'ਚ ਜੱਟ ਬਨਾਮ ਦਲਿਤ ਦਾ ਟਾਈਟਲ ਦਿੱਤਾ ਗਿਆ ਕਿ ਇਹ ਦਲਿਤ ਲੋਕਾਂ ਨਾਲ ਜੱਟ ਨਫ਼ਰਤ ਕਰਦੇ ਨੇ। ਇਹ ਗੱਲ ਮੈਂ ਇੱਕ ਵਾਰ ਅੱਗੇ ਵੀ ਜ਼ਿਕਰ ਕੀਤਾ ਸੀ ਕਿ ਜਿਹੜੇ ਕਰਦੇ ਨੇ ਜੱਟ, ਉਹ ਸਿੱਖ ਨਹੀਂ ਨੇ। ਸਿੱਖ ਇੱਕ ਕਸਵੱਟੀ ਹੈ। ਸਿੱਖੀ ਖਾਲਸਾ ਸੰਪੂਰਨਤਾ, ਅਸੀਂ ਆਰੰਭਤਾ ਨਹੀਂ ਕਹਿੰਦੇ, ਖਾਲਸਾ ਸੰਪੂਰਨਤਾ, ਸਿੱਖੀ ਦੀ ਆਰੰਭਤਾ ਤੋਂ ਖਾਲਸਾ ਦੀ ਸੰਪੂਰਨਤਾ ਤੱਕ ਦਾ ਸਫ਼ਰ, ਸੰਪੂਰਨਤਾ ਜਿਹੜੀ ਹੈ, ਮੁਕੰਮਲ ਜਿਹੜਾ ਹੈ, ਇਹ ਸਿੱਖ ਤੇ ਸਿੰਘ ਅਸੀਂ ਇਹਨਾਂ ਦੇ ਵਿੱਚ ਵੀ ਕਲਾਸੀਫਿਕੇਸ਼ਨ ਨਹੀਂ ਕਰ ਸਕਦੇ। ਪਰ ਗੁਰੂ ਨਾਨਕ ਸਾਹਿਬ ਨੇ ਹੀ ਇਹ ਸੰਕਟ ਖਤਮ ਕਰ ਦਿੱਤਾ ਸੀ, ਜਾਤ ਪਾਤ, ਰੰਗ, ਨਸਲ, ਵੰਸ਼, ਇਸ ਦਾ ਵਿਤਕਰਾ ਨਹੀਂ ਕਰਨਾ। ਜਿਹੜੇ ਤਾਂ ਉਸ ਫੋਲਡਰ 'ਚ ਆ ਗਏ, ਹੁਣ ਜਿਹੜੇ ਇੱਕ ਫੋਲਡਰ ਦੇ ਵਿੱਚ ਆ ਗਏ ਨਾ, ਉਹਨਾਂ ਦੀ ਤਾਂ ਅਸੀਂ ਗੱਲ ਕਰ ਸਕਦੇ ਹਾਂ ਕਿ ਉਹ ਸਿੱਖ ਆ ਤੇ ਉੱਥੇ ਨਾ ਦਲਿਤ ਆ ਤੇ ਨਾ ਜੱਟ ਆ। ਪਰ ਜਿਹੜੇ ਉਹ ਤੋਂ ਬਾਹਰ ਨੇ, ਉਹ ਚਾਹੇ ਜੱਟ ਨੇ, ਚਾਹੇ ਦਲਿਤ ਨੇ, ਚਾਹੇ ਰਾਮਗੜ੍ਹੀਏ ਨੇ, ਚਾਹੇ ਖੱਤਰੀ ਨੇ, ਕੋਈ ਵੀ ਨੇ, ਉਹਨਾਂ ਦੀ ਸੋਚ ਹੈ। ਪਰ ਉਹ ਵੀ ਜੇਕਰ ਸਿਰਫ ਉਸ ਕਬੀਲੇ 'ਚ ਜਨਮੇ ਨੇ, ਜਿਹੜੇ ਜੱਟ ਇੱਕ ਕਬੀਲਾ, ਜੱਟ ਸਿੱਖ ਵੀ ਨੇ, ਜੱਟ ਮੁਸਲਮਾਨ ਵੀ ਨੇ, ਚੀਮਾ, ਬਾਜਵੇ, ਧਾਲੀਵਾਲ, ਸੰਧੂ ਸਾਰੇ ਮੁਸਲਮਾਨਾਂ 'ਚ ਵੀ ਮਿਲਦੇ ਨੇ। ਅਸਲ 'ਚ ਰਾਜਪੂਤ ਘਰਾਣੇ ਦੇ ਵਿੱਚੋਂ ਇਹ ਅੱਗੇ ਕਿਸ ਤਰ੍ਹਾਂ ਪਲਾਨ ਹੁੰਦਾ, ਇੱਕ ਵੱਖਰਾ ਵਿਸ਼ਾ। ਕਿਸ ਤਰੀਕੇ ਨਾਲ ਜਿਹੜੇ ਜੱਟਾਂ ਨੂੰ ਜਿਹੜੇ ਮੌਜੂਦਾ ਰੂਪ ਹੈ ਉਹਨਾਂ ਦਾ ਭਾਰਤ ਦੇ ਵਿੱਚ ਆਉਣਾ ਹੋਇਆ, ਕਿਸ ਤਰੀਕੇ ਨਾਲ ਉਜ਼ਬੇਕਿਸਤਾਨ ਤੋਂ ਲੈ ਕੇ ਜਾਂ ਜਿਹੜਾ ਉਹ ਸਮੁੰਦਰ ਕਾਲਾ ਸਾਗਰ ਸੀ ਉਸ ਤੋਂ ਆ ਕੇ ਇਹ ਵਸੇ, ਕਿਸ ਤਰੀਕੇ ਨਾਲ ਉਹਨਾਂ ਦੀ ਜਿਹੜੀ ਹੈ ਸੱਭਿਅਤਾ ਬਣੀ, ਕਿਵੇਂ ਰਾਜਪੂਤ ਜਿਹੜੇ ਆ, ਰਾਜਪੂਤਾਂ ਦੇ ਵਿੱਚੋਂ ਫਿਰ ਅੱਗੇ ਚੱਲੇ ਭਗਤ ਧੰਨਾ ਜੀ ਰਾਜਸਥਾਨ ਦੇ ਸਨ, ਉਹ ਜਿਹੜੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਹੈ ਭਗਤ ਧੰਨਾ ਜੀ ਦੀ, ਉਹ ਜੱਟ ਬਰਾਦਰੀ ਦੇ ਵਿੱਚੋਂ ਸਨ।
ਜੱਟ ਦੇ ਨਾਲ ਨਫ਼ਰਤ ਵਾਲਾ ਮਾਹੌਲ ਕੈਨੇਡਾ ਦੇ ਵਿੱਚ ਇਸ ਪ੍ਰਦਰਸ਼ਨੀ 'ਚ ਸਿਰਜ ਦਿੱਤਾ ਕਿ ਜੱਟ ਜਿਹੜੇ ਆ ਕਾਮਨ ਸ਼ਬਦ ਵਰਤ ਕੇ ਕਿ ਦਲਿਤਾਂ ਨਾਲ ਨਫ਼ਰਤ ਕਰਦੇ ਨੇ। ਹਾਲਾਂਕਿ ਸਮੂਹ ਜੱਟ ਕਦੇ ਵੀ ਨਹੀਂ ਕਰਦੇ। ਜੇ ਅਸੀਂ ਕਦੇ ਸੰਤ ਰਾਮ ਉਦਾਸੀ ਪੰਜਾਬੀ ਕਵੀ ਹੋਏ ਆ, ਉਹਨਾਂ ਨੇ ਸ਼ਬਦ ਲਿਖਿਆ, ਗਲ ਲੱਗ ਕੇ ਸੀਰੀ ਦੇ ਜੱਟ ਰੋਵੇ, ਬੋਲਾਂ ਵਿੱਚੋਂ ਨੀਰ ਵਗਿਆ। ਇੱਕ ਕੰਮੀ ਮਜ਼ਦੂਰ ਉਹ ਵੀ ਮਿਹਨਤੀ ਹੈ, ਇੱਕ ਜਿਹੜਾ ਕਿਸਾਨ ਹੈ ਉਹ ਵੀ ਮਿਹਨਤੀ ਹੈ। ਆ ਜਿੰਨੇ ਤੁਸੀਂ ਬਾਹਰ ਆ ਰਹੇ ਹੋ ਜੱਟ ਪਰਿਵਾਰਾਂ ਚੋਂ, ਕਿੰਨੀਆਂ ਕੁ ਉੱਥੇ ਮਿੱਲਾਂ ਚੱਲਦੀਆਂ ਨੇ ਬਈ, ਕਿੰਨੇ ਕੁ ਪੈਸੇ ਵਾਲੇ ਨੇ। ਅੱਜ ਤਾਂ ਪੰਜਾਬ ਦਾ ਜੱਟ ਝੰਬਿਆ ਪਿਆ, ਉਹਦੀ ਹਾਲਤ ਕਿੰਨੀ ਮਾੜੀ ਹੈ। ਹੋ ਸਕਦਾ ਹੈ ਜਾਂ ਹੁੰਦਾ ਵੀ ਹੈ, ਕਈਆਂ 'ਚ ਹੰਕਾਰ ਹੋ ਜਾਂਦਾ ਜਾਤ ਦਾ, ਪਰ ਜੱਟ ਵੀ ਮਨੋਵਾਦ ਅਨੁਸਾਰ ਸ਼ੂਦਰ ਹੀ ਨੇ। ਜਿਹੜਾ ਕੰਮ ਕਰਦਾ ਮਨੋਵਾਦ ਉਹਨੂੰ ਇਹੀ ਕਹਿੰਦਾ, ਇਹ ਸਾਰੇ ਚਾਹੇ ਕਾਮੇ ਕਮੀਨ ਕਿਸੇ ਵੀ ਰੂਪ ਦੇ ਨੇ। ਇਸ ਕਰਕੇ ਜੱਟਾਂ ਨੂੰ ਜਾਹਿਲ ਜਾਂ ਸ਼ੂਦਰ ਇਹੀ ਕਿਹਾ ਗਿਆ, ਜੱਟ ਨੂੰ ਉਹ ਮਾਣ ਨਹੀਂ ਦਿੱਤਾ ਗਿਆ। ਪਰ ਜੱਟ ਕੌਮ ਨੂੰ ਪਾਕਿਸਤਾਨ ਦੇ ਵਿੱਚ ਜਾਂ ਇੱਥੇ ਜਦੋਂ ਅਸੀਂ ਦੇਖਦੇ ਹਾਂ, ਉਹਨੂੰ ਕੇਵਲ ਇਸ ਕਰਕੇ ਨਿਸ਼ਾਨੇ 'ਚ ਰੱਖ ਲੈਣਾ ਕਿ ਜੱਟ ਨੇ, ਇਹ ਵੀ ਮਾੜੀ ਗੱਲ ਹੈ। ਇਸੇ ਤਰ੍ਹਾਂ ਕੋਈ ਖੱਤਰੀ ਪਰਿਵਾਰ 'ਚ ਜੰਮਿਆ, ਉਹਦੀ ਖੁਸ਼ੀ ਹੈ। ਹਾਂ, ਜੇ ਸਿੱਖ ਫੋਲਡਰ 'ਚ ਆ ਗਿਆ, ਸਿੱਖ ਕਸਵੱਟੀ 'ਚ ਆ ਗਿਆ, ਫਿਰ ਉਹ ਸਾਰਾ ਕੁਝ ਖਤਮ ਹੈ। ਪਰ ਪ੍ਰਦਰਸ਼ਨੀਆਂ ਦੇ ਰਾਹੀਂ ਇਹ ਪ੍ਰਚਾਰਿਆ ਗਿਆ ਤੇ ਉੱਥੇ ਦੂਜੀ ਚੀਜ਼ ਇਹ ਪ੍ਰਚਾਰੀ ਗਈ ਕਿ ਭਗਤ ਜਿਹੜੇ ਨੇ ਉਹਨਾਂ ਨੂੰ ਗੁਰੂ ਨਹੀਂ ਕਹਿਣ ਦਿੰਦੇ। ਇਹ ਗੱਲ ਮੈਂ ਅੱਜ ਆਪ ਜੀ ਨਾਲ ਤਾਂ ਕਰ ਰਿਹਾ ਕਿਉਂਕਿ ਮੈਂ ਇੱਥੇ ਨੋਟ ਕੀਤਾ ਹੈ, ਕੈਨੇਡਾ ਦੇ ਵਿੱਚ ਵੀ ਹੈ ਤੇ ਆਪਣੇ ਵੀ ਇਹ ਬਹੁਤ ਬਹੁਤ ਬਹਿਸ ਚੱਲਦੀ ਹੈ, ਅਕਸਰ ਬਹਿਸ ਚੱਲਦੀ ਹੈ ਕਿ ਜੀ ਭਗਤ ਰਵਿਦਾਸ ਜੀ ਕਿਉਂ ਕਹਿੰਦੇ, ਗੁਰੂ ਰਵਿਦਾਸ ਜੀ ਕਿਉਂ ਨਹੀਂ ਕਹਿੰਦੇ? ਚਰਚਾ ਬਹੁਤ ਚੱਲਦੀ ਹੈ। ਤੇ ਜਿਹੜੀ ਮਿਊਜ਼ੀਅਮ ਪ੍ਰਦਰਸ਼ਨੀ 'ਚ ਲੱਗੀ ਹੈ ਗੱਲ, ਉਹਦੇ 'ਚ ਇਹ ਲਿਖਿਆ ਗਿਆ ਕਿ ਅਕਾਲੀ ਸਿੰਘ ਸਿੱਖ ਸੁਸਾਇਟੀ ਗੁਰਦੁਆਰਾ, ਇਹ ਗੁਰਦੁਆਰੇ 'ਚ 1979 ਤੋਂ 82 ਦੇ ਦੌਰਾਨ ਜਿਹੜੀ ਇਹ ਚੱਲਿਆ ਕਿ ਕਿਸੇ ਨੇ ਰਵਿਦਾਸ ਜੀ ਨੂੰ ਗੁਰੂ ਕਿਹਾ ਤੇ ਕਹਿਣ ਤੋਂ ਬਾਅਦ ਨਾਰਾਜ਼ਗੀ ਹੋ ਗਈ, ਵਿਰੋਧ ਪੈਦਾ ਹੋ ਗਿਆ, ਉਹਨਾਂ ਨੂੰ ਕਿਹਾ ਗਿਆ ਤੁਸੀਂ ਵੜ ਨਹੀਂ ਸਕਦੇ, ਉਹਨਾਂ ਨੂੰ ਗੁਰਦੁਆਰਾ ਬਣਾਉਣਾ ਪਿਆ, ਇਹ ਲਿਖਿਆ ਗਿਆ। ਹੁਣ ਉਹਨਾਂ ਨੂੰ ਆਪਣੀਆਂ ਗਲਤੀਆਂ ਦਾ ਅਹਿਸਾਸ ਹੈ, ਅਸੀਂ ਕਾਫੀ ਇਤਰਾਜ਼ ਕੀਤਾ। ਉਸ ਇਤਰਾਜ਼ ਨੂੰ ਰੱਖਦਿਆਂ ਹੋਇਆਂ ਇਹੋ ਜਿਹੜਾ ਨੈਰੇਟਿਵ ਸਿਰਜਿਆ ਜਾ ਰਿਹਾ ਕੈਨੇਡਾ 'ਚ ਨਫ਼ਰਤ ਵਾਲਾ, ਉਹਨੂੰ ਰੋਕਣ ਦੇ ਵਾਸਤੇ ਇਹ ਆਵਾਜ਼ ਉਠਾਈ ਜਾ ਰਹੀ ਹੈ। ਸਾਧ ਸੰਗਤ ਜੀ, ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ, ਆਲੇ ਦੁਆਲੇ ਕੀ ਹੋ ਰਿਹਾ ਅੱਖਾਂ ਖੋਲ੍ਹੀਏ। ਅਸੀਂ ਕਹਿੰਦੇ ਰੋਟੀ, ਕੱਪੜਾ, ਮਕਾਨ ਇਹ ਸਾਡੀਆਂ ਜੱਦੀ ਬੁਨਿਆਦੀ ਲੋੜਾਂ ਨੇ, ਸਾਨੂੰ ਜ਼ਰੂਰੀ ਹੈ, ਪਰ ਸਾਡੇ ਬਾਬੇ ਜਿਹੜੇ ਮੋਢੀ ਸਿੱਖ ਸਨ, ਭਾਈ ਮੇਵਾ ਸਿੰਘ ਜੀ ਵਰਗੇ, ਭਾਈ ਬਲਵੰਤ ਸਿੰਘ ਜੀ ਵਰਗੇ, ਭਾਗ ਸਿੰਘ ਜੀ ਵਰਗੇ, ਰੋਟੀ ਕੱਪੜਾ ਮਿਲ ਰਿਹਾ ਸੀ ਉਹਨਾਂ ਨੂੰ, ਮਕਾਨ ਵੀ ਸੀ। ਭਾਈ ਕਰਮ ਸਿੰਘ ਦੌਲਤਪੁਰ ਦਾ ਘਰ ਸੀ ਜਿੱਥੇ ਹੈਰੀਟੇਜ ਗੁਰਦੁਆਰੇ ਦੇ ਸਾਹਮਣੇ ਖਾਲਸਾ ਦੀਵਾਨ ਸੁਸਾਇਟੀ ਸਾਊਥ ਫਰੇਜ਼ਰ ਵੇ ਗੁਰਦੁਆਰਾ ਬਣਿਆ। ਸਭ ਤੋਂ ਮਹਿੰਗੀ ਜ਼ਮੀਨ ਹੈ ਐਬਸਫੋਰਡ ਦੀ, ਉਹ ਘਰ ਛੱਡ ਕੇ ਸ਼ਹੀਦ ਹੋਏ ਕੌਮ ਲਈ। ਅਸੀਂ ਕਹਿ ਦਿੰਦੇ ਨਾ ਕਿ ਅਸੀਂ ਆ ਗਏ, ਆਹ ਗੱਲਾਂ ਦੇ ਕੋਲ ਸਾਡੇ ਕੋਲ ਟਾਈਮ ਨਹੀਂ, ਇਹ ਤੁਹਾਡੇ ਕੋਲ ਹੀ ਹੈ, ਕਿ ਕੌਮ ਦਾ ਬਿਰਤਾਂਤ ਸਾਂਭਣਾ ਕਿਸੇ ਹੋਰ ਨੇ, ਕੱਲੇ ਕੱਲੇ ਨੇ ਸਾਂਭਣਾ। ਆਲੇ ਦੁਆਲੇ ਤੁਹਾਡੇ ਕੀ ਹੋ ਰਿਹਾ, ਹਰੇਕ ਨੂੰ ਸੁਚੇਤ ਹੋਣਾ ਪੈਣਾ। ਜਿਹੜੀ ਗੱਲ ਇਹ ਚਲਾਈ ਗਈ ਕਿ ਭਗਤ ਰਵਿਦਾਸ ਜੀ ਨੂੰ ਸਿੱਖ ਗੁਰੂ ਰਵਿਦਾਸ ਨਹੀਂ ਕਹਿੰਦੇ, ਇਸ ਕਰਕੇ ਅਸੀਂ ਵੱਖਰਾ ਗੁਰਦੁਆਰਾ ਬਣਾ ਰਹੇ ਹਾਂ। ਹੁਣ ਸਵਾਲ ਇਹ ਹੈ ਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸ਼ਬਦ ਹੈ, ਭਗਤ ਸਤਿਗੁਰੂ ਹਮਾਰਾ। ਸਤਿਕਾਰ ਹੈ, ਪੂਰਾ ਪੂਰਾ ਸਤਿਕਾਰ ਹੈ, ਬਰਾਬਰ ਹੈ, ਬਰਾਬਰ ਬੈਠੇ ਨੇ, ਕੋਈ ਫਰਕ ਨਹੀਂ ਹੈ। ਗੁਰੂ ਸਾਹਿਬ ਨੇ ਉਸ ਲਹਿਰ ਨੂੰ ਸੰਬੋਧਿਤ ਕੀਤਾ। ਲਹਿਰ ਸੀ ਭਗਤੀ ਲਹਿਰ, ਉਹਨਾਂ ਦਾ ਰੁਤਬਾ ਸੀ ਭਗਤ ਦਾ। ਭਾਰਤ ਦੇ ਵਿੱਚ ਉਹਨਾਂ ਦੀ ਪਛਾਣ ਸੀ ਭਗਤੀ ਲਹਿਰ ਦੇ ਆਗੂਆਂ ਦੀ। ਹੁਣ ਭਗਤੀ ਲਹਿਰ ਦਾ ਆਗੂ ਜਿਹੜਾ ਭਗਤ ਹੈ, ਉਸ ਨੂੰ ਸਤਿਗੁਰੂ ਗੁਰੂ ਕਿਵੇਂ ਲਿਖਣਾ, ਜੋ ਉਹਨਾਂ ਦੀ ਪਛਾਣ ਹੈ? ਹੈਰਾਨ ਹੋਵੋਗੇ, ਸਾਡੀ ਜ਼ੁਬਾਨ ਤੇ ਅਕਸਰ ਜਿਹੜਾ ਸ਼ਬਦ ਹੈ, ਅਸੀਂ ਇੱਕ ਬਰੀਕੀ 'ਚ ਜਾਓ, 15 ਭਗਤਾਂ ਦੀ ਜਦੋਂ ਬਾਣੀ ਕਹਿੰਦੇ ਆ ਨਾ, ਤੇ ਗੁਰੂ ਸਾਹਿਬ ਨੇ ਸਾਰਿਆਂ ਦੇ ਨਾਲ ਭਗਤ ਰਵਿਦਾਸ ਜੀ, ਭਗਤ ਕਬੀਰ ਜੀ, ਭਗਤ ਧੰਨਾ ਜੀ, ਭਗਤ ਪੀਪਾ ਜੀ, ਜਿਨ੍ਹਾਂ ਦਾ ਅੱਜ ਆਗਮਨ ਪੁਰਬ ਲਿਖਿਆ। ਗੁਰੂ ਸਾਹਿਬ ਦਾ ਬਿਆਨ ਕਰਨ ਦਾ ਜਿਹੜਾ ਆਧਾਰ ਸੀ, ਕਿੱਡਾ ਕਮਾਲ ਦਾ ਹੈ। ਗੁਰੂ ਸਾਹਿਬ ਨੇ ਇਹ ਲਿਖਦੇ ਲਿਖਦੇ ਸਾਡੀ ਜ਼ੁਬਾਨ ਤੇ ਦੇਖੋ ਕਿੰਨਾ ਮੁਗਾਲਤਾ ਖਾਂਦੇ ਅਸੀਂ, ਤੇ ਗੁਰੂ ਸਾਹਿਬ ਸਾਨੂੰ ਸੇਧ ਕਿਵੇਂ ਦਿੰਦੇ ਕਿ ਇਹਨਾਂ ਦੀ ਕੰਟਰੀਬਿਊਸ਼ਨ ਭਗਤੀ ਲਹਿਰ ਦੀ ਸੀ, ਭਗਤੀ ਧਾਰਾ ਦੇ ਸਨ, ਇਹਨਾਂ ਦੇ ਨਾਲ ਅਸੀਂ ਬੇਇਨਸਾਫੀ ਨਹੀਂ ਕਰਨੀ, ਇਹ ਭਗਤ ਜੀ ਨੇ। ਤੇ ਜਿਹੜੇ ਭਗਤੀ ਧਾਰਾ ਤੋਂ ਬਾਅਦ ਸਨ, ਅਸੀਂ ਉਹਨਾਂ ਨੂੰ ਵੀ ਭਗਤ ਕਹੀ ਜਾਂਦੇ ਆ। ਗੁਰੂ ਸਾਹਿਬ ਕਹਿੰਦੇ ਨਹੀਂ, ਭਗਤ ਨਹੀਂ, ਕੌਣ ਨੇ? ਭਗਤ ਫਰੀਦ ਜੀ, ਸ਼ੇਖ ਫਰੀਦ ਜੀ ਲਿਖਿਆ ਗੁਰੂ ਗ੍ਰੰਥ ਸਾਹਿਬ ਦੇ ਵਿੱਚ। ਕਦੇ ਖਿਆਲ ਕੀਤਾ? ਬਾਣੀ ਸ਼ੇਖ ਫਰੀਦ ਜੀ ਕੀ। ਤੁਸੀਂ ਦੇਖੋ ਕਿ ਉਹ ਚਾਹੇ ਅਸੀਂ ਸੂਫੀ ਕਾਵਿ ਕਹਿ ਲਈਏ, ਚਾਹੇ ਉਹਨਾਂ ਦਾ ਇਸਲਾਮਿਕ ਮਤ ਕਹਿ ਲਈਏ, ਗੁਰੂ ਸਾਹਿਬ ਦਾ ਸਤਿਕਾਰ ਦੇਣ ਦਾ ਇੱਕ ਉਹਨਾਂ ਨੂੰ ਉਸ ਲਹਿਰ ਦੇ ਇੱਕ ਮਹਾਨ ਵਿਦਵਾਨ, ਚਿੰਤਕ ਤੇ ਆਗੂ ਹੋਣ ਦੇ ਨਾਤੇ ਉਹ ਸਥਾਨ ਦਿੱਤਾ ਗੁਰੂ ਸਾਹਿਬ ਨੇ। ਭਗਤੀ ਲਹਿਰ ਵਾਲਿਆਂ ਨੂੰ ਭਗਤ ਕਿਹਾ। ਜਦੋਂ ਅਸੀਂ ਇਸ ਗੱਲ ਤੇ ਬਹਿਸ ਕਰਦੇ ਹਾਂ, ਜੇਕਰ ਕੋਈ ਕੱਟੜਤਾ ਦੇ ਵਿੱਚ ਕੋਈ ਸਿੱਖ ਵੀ ਕਿਸੇ ਤੇ ਚਰਚਾ ਕਰਦਾ, ਉਹ ਵੀ ਠੀਕ ਨਹੀਂ, ਸਾਨੂੰ ਬਹਿਸ ਕਰਨੀ ਨਹੀਂ ਚਾਹੀਦੀ, ਪਰ ਸਾਨੂੰ ਫੈਕਟਸ ਜਿਹੜੇ ਨੇ, ਤੱਥ ਜਿਹੜੇ ਨੇ, ਉਹ ਅੱਖੋਂ ਪਰੋਖੇ ਨਹੀਂ ਕਰਨੇ ਚਾਹੀਦੇ। ਅੱਜ ਭਗਤ ਪੀਪਾ ਜੀ ਦਾ ਆਗਮਨ ਪੁਰਬ ਮੈਨੂੰ ਨਹੀਂ ਲੱਗਦਾ ਕਿ ਹਿੰਦੂ ਮਤ ਦੇ ਮੰਦਰਾਂ ਦੇ ਵਿੱਚ ਜਿੱਥੇ ਮਨਾਇਆ ਜਾਣਾ ਚਾਹੀਦਾ, ਕਿਤੇ ਮਨਾਇਆ ਜਾਂਦਾ ਹੋਵੇ। ਅਜੇ ਗੁਰਦੁਆਰਾ ਸਾਹਿਬ 'ਚ ਹੈ। ਗੁਰਦੁਆਰਾ ਸਾਹਿਬ 'ਚ ਵੀ ਤਾਂ ਕਿਉਂਕਿ ਗੁਰੂ ਗ੍ਰੰਥ ਸਾਹਿਬ 'ਚ ਹੈ। ਗੁਰੂ ਗ੍ਰੰਥ ਸਾਹਿਬ ਨੇ ਸਦਾ ਲਈ ਭਗਤ ਪੀਪਾ ਜੀ ਨੂੰ ਸਾਡੇ ਗੁਰੂਆਂ ਦੇ ਬਰਾਬਰ ਸਤਿਕਾਰ ਦੇ ਦਿੱਤਾ, ਸਦਾ ਲਈ। ਰਹਿੰਦੀ ਦੁਨੀਆ ਤੱਕ ਭਗਤ ਪੀਪਾ ਜੀ ਸਾਡੇ ਸਿਰਮੌਰ ਨੇ, ਬਾਕੀ ਭਗਤਾਂ ਵਾਂਗ।
ਪਰ ਸਵਾਲ ਇਹ ਹੈ ਕਿ ਉਹਨਾਂ ਦੀ ਪਛਾਣ ਭਗਤੀ ਧਾਰਾ ਦੇ ਭਗਤ ਵਜੋਂ ਸੀ ਤੇ ਗੁਰੂਆਂ ਦੀ ਪਛਾਣ ਗੁਰੂ ਧਾਰਾ ਦੇ ਵਜੋਂ ਹੈ। ਗੁਰਮਤਿ ਗੁਰੂ ਧਾਰਾ, ਗੁਰੂ ਪ੍ਰਣਾਲੀ ਚੱਲਦੀ ਹੈ, ਗੁਰਤਾ ਗੱਦੀ ਚੱਲਦੀ ਹੈ। ਕਿਵੇਂ ਭਗਤ ਨੂੰ ਗੁਰੂ ਕਹਿ ਦਈਏ ਜੀ? ਗੁਰਤਾ ਗੱਦੀ ਗੁਰੂ ਸਾਹਿਬ ਦੇ ਸੇਵਕ ਭਗਤ ਵੀ ਹੋ ਸਕਦੇ ਨੇ, ਉਹ ਭਗਤ ਦੇ ਰੂਪ ਚ ਆ ਕੇ ਗੁਰੂ ਵੀ ਬਣ ਸਕਦੇ ਨੇ, ਕੁਝ ਵੀ ਹੈ, ਪਰ ਗੁਰੂ ਸਾਹਿਬ ਨੇ ਜਿਹੜੇ ਅਨੰਨ ਸਿੱਖਾਂ ਨੂੰ ਗੁਰਤਾ ਗੱਦੀ ਦਿੱਤੀ, ਉਹਨਾਂ ਦੀ ਕਾਬਲੀਅਤ ਦੇ ਅਨੁਸਾਰ ਤਖਤ ਜਾਂ ਰਾਜਾ ਸੋਵੈ ਜੋ ਤਖਤ ਹੈ ਲਾਇਕ ਨੇ। ਗੁਰੂ ਸਾਹਿਬ ਨੇ ਗੁਰਤਾ ਗੱਦੀ ਦਿੱਤੀ ਹੈ। ਭਗਤੀ ਧਾਰਾ ਨਾਲੇ ਗੁਰਮਤਿ ਧਾਰਾ ਤੋਂ ਪਹਿਲਾਂ ਦੀ ਹੈ, ਉਸ ਤੋਂ ਬਾਅਦ ਭਗਤੀ ਧਾਰਾ ਅੱਗੇ ਚੱਲਦੀ ਹੈ, ਪੈਰਲਲ ਨਹੀਂ ਚੱਲਦੀਆਂ। ਇਹ ਗੱਲ ਵੀ ਵਿਚਾਰਨ ਵਾਲੀ ਗੱਲ ਹੈ। ਭਗਤੀ ਧਾਰਾ ਦੇ ਵਿੱਚ 10 ਗੁਰੂ ਸਾਹਿਬਾਨ ਤੇ ਉਸ ਤੋਂ ਬਾਅਦ ਗੁਰੂ ਗ੍ਰੰਥ ਸਾਹਿਬ ਨੂੰ ਗੁਰਤਾ ਗੱਦੀ। ਜਿਹੜੇ ਜਾਣ ਬੁੱਝ ਕੇ ਇੱਕ ਇਸ ਦੇ ਵਿੱਚ ਵਿਵਾਦ ਛੇੜ ਰਹੇ ਨੇ, ਉਹ ਸ਼ਰਾਰਤਪੂਰਨ ਸੋਚ ਹੈ। ਜਦੋਂ ਅਸੀਂ ਕਹਿੰਦੇ ਹਾਂ ਕਿ 10 ਗੁਰੂ ਸਾਹਿਬਾਨ ਤੇ ਗੁਰੂ ਗ੍ਰੰਥ ਸਾਹਿਬ ਨੂੰ ਗੁਰਤਾ ਗੱਦੀ ਇੱਕ ਗੁਰੂ ਪ੍ਰਣਾਲੀ ਹੈ, ਮੁਬਾਰਕ ਹੈ। ਕਬੀਰ ਜੀ ਨੂੰ ਮੰਨਣ ਵਾਲਾ ਭਗਤ ਕਬੀਰ ਜੀ ਦਾ ਉਪਾਸ਼ਕ ਉਹਨਾਂ ਨੂੰ ਗੁਰੂ ਕਬੀਰ ਕਹਿੰਦਾ ਹੈ, ਸਦਕੇ ਕਵੇ। ਭਗਤ ਰਵਿਦਾਸ ਜੀ ਦਾ ਉਪਾਸ਼ਕ ਉਹਨਾਂ ਨੂੰ ਗੁਰੂ ਰਵਿਦਾਸ ਕਹਿੰਦਾ, ਸਦਕੇ ਕਵੇ। ਭਗਤ ਪੀਪਾ ਜੀ ਦਾ ਉਪਾਸ਼ਕ ਉਹਨੂੰ ਗੁਰੂ ਪੀਪਾ ਜੀ ਕਹਿੰਦਾ, ਸਦਕੇ ਕਵੇ। ਸੰਤ ਕਬੀਰ ਜੀ ਕਹਿੰਦੇ ਨੇ, ਸਦਕੇ ਕਹਿਣ। ਪਰ ਸਿੱਖਾਂ ਲਈ ਗੁਰੂ ਇੱਕ ਬਕਾਇਦਾ ਤੌਰ ਤੇ ਇੱਕ ਪ੍ਰਣਾਲੀ, ਇੱਕ ਧਾਰਾ, ਇੱਕ ਸਿਧਾਂਤ, ਇੱਕ ਲਹਿਰ ਦੇ ਰੂਪ ਚ ਹੈ। ਸ਼ਬਦ ਗੁਰੂ, ਸਾਧ ਸੰਗਤ ਜੀ, ਪਹਿਲਾਂ ਵੀ ਵਰਤਿਆ ਜਾਂਦਾ ਸੀ। ਸਿੱਖ ਸ਼ਬਦ ਵੀ ਪਹਿਲਾਂ ਵਰਤਿਆ ਜਾਂਦਾ ਸੀ। ਖਾਲਸਾ ਵੀ ਸ਼ਬਦ ਫਾਰਸੀ ਦਾ, ਪਰਸ਼ੀਅਨ ਦਾ। ਤੇ ਖਾਲਸਾ ਸ਼ਬਦ ਮੈਂ ਇੱਕ ਬੇਨਤੀ ਕਰਦੇ ਹਾਂ, ਜਿਹੜੇ ਖਾਲਸਾ ਸ਼ਬਦ ਹੈ ਨਾ, ਖਾਲਸਾ ਦਾ ਸ਼ਬਦਿਕ ਅਰਥ ਕੀ ਹੈ? ਜਿਹੜਾ ਸਿੱਧਾ ਉਸ ਪਰਮਾਤਮਾ ਨੂੰ, ਅਕਾਲ ਪੁਰਖ ਨੂੰ ਸਮਰਪਿਤ ਹੋਵੇ, ਉਹਨੂੰ ਖਾਲਸਾ ਕਹਿੰਦੇ, ਸਿੱਧਾ, ਜਿਹੜਾ ਕਿਸੇ ਹੋਰ ਦੇ ਅਧੀਨ ਨਾ ਹੋਵੇ। ਜਿਹੜਾ ਖਾਲਸ ਸ਼ਬਦ ਹੈ ਨਾ, ਖਾਲਸ, ਇਹ ਸੰਸਕ੍ਰਿਤ ਸ਼ਬਦ ਹੈ, ਖਾਲਸਾ ਫਾਰਸੀ ਦਾ। ਖਾਲਸ ਜਿਹੜਾ, ਖਾਲਸ ਦੇਸੀ ਘਿਓ, ਖਾਲਸ ਸ਼ੁੱਧ। ਸਾਨੂੰ ਤਾਂ ਇਹ ਨਹੀਂ ਪਤਾ ਲੱਗਦਾ ਖਾਲਸਾ ਦਾ ਅਰਥ ਕੀ ਹੈ ਤੇ ਖਾਲਸ ਕੀ ਹੈ। ਜਿਵੇਂ ਮਰਜ਼ੀ, ਜਦੋਂ ਕੋਈ ਸਮਝਾਉਂਦਾ ਤਾਂ ਅਸੀਂ ਸੁਣਨ ਨੂੰ ਤਿਆਰ ਨਹੀਂ। ਖਾਲਸਾ ਸ਼ਬਦ ਇਸ ਕਰਕੇ ਗੁਰੂ ਸਾਹਿਬ ਨੇ ਇਸਤੇਮਾਲ ਕੀਤਾ ਕਿ ਮੈਂ, ਮੇਰਾ ਸਿੱਖ ਸਿੱਧਾ ਉਸ ਅਕਾਲ ਪੁਰਖ ਨਾਲ ਆ, ਕਿਸੇ ਹੋਰ ਦੇ ਅਧੀਨ ਨਹੀਂ। ਉਹ ਇੱਕ ਸ਼ਕਤੀ, ਉਸ ਅਕਾਲ ਪੁਰਖ, ਉਸ ਪਰਮਪਿਤਾ ਪਰਮਾਤਮਾ, ਕਿਸੇ ਹੋਰ ਦਾ ਅਧੀਨਗੀ ਨਹੀਂ। ਇਸੇ ਕਾਰਨ ਕਹਿੰਦੇ ਆ ਸਿੱਖ ਜਾਂ ਖਾਲਸਾ ਜਾਂ ਬਾਗੀ ਜਾਂ ਬਾਦਸ਼ਾਹ।
ਅਰਥਾਂ ਨੂੰ ਸਮਝਣਾ, ਇਹਨੂੰ ਕਹਿੰਦੇ ਆ ਜਿਹੜਾ ਕੋਨੋਟੇਸ਼ਨ ਅੰਗਰੇਜ਼ੀ ਦੇ ਵਿੱਚ ਸ਼ਬਦ ਵਰਤਿਆ ਜਾਂਦਾ ਕਿ ਇੱਕ ਸ਼ਬਦ ਕਿਸੇ ਲਈ ਕਿਸੇ ਸੰਦਰਭ 'ਚ ਵਰਤਿਆ ਜਾਂਦਾ, ਪਰ ਕਿਸੇ ਲਈ ਇਹ ਸੰਦਰਭ ਬਦਲ ਜਾਂਦਾ। ਗੁਰੂ ਸ਼ਬਦ ਸੰਸਕ੍ਰਿਤ ਦਾ, ਹਨੇਰੇ ਤੋਂ ਚਾਨਣ ਵੱਲ ਦਾ ਸਫ਼ਰ। ਹਾਂ, ਗੁਰੂ ਸ਼ਬਦ ਦੇ ਵਿੱਚ ਇਹ ਆ ਕਿ ਕਿਸ ਤਰੀਕੇ ਨਾਲ ਜਿਹੜਾ ਗਿਆਨ ਪ੍ਰਸਾਰ ਕਰਦਾ। ਗੁਰੂ ਅਧਿਆਪਕ ਨੂੰ ਕਹਿੰਦੇ ਆ, ਗੁਰੂ ਟੀਚਰ ਨੂੰ ਕਹਿੰਦੇ ਆ, ਗੁਰੂ ਉਸਤਾਦ ਨੂੰ ਕਹਿੰਦੇ ਆ। ਪਰ ਜਦੋਂ ਸਿੱਖੀ 'ਚ ਗੁਰੂ ਸ਼ਬਦ ਆਉਂਦਾ, ਉਦੋਂ ਉਸਤਾਦ ਨਹੀਂ ਰਹਿ ਜਾਂਦਾ। ਸਿੱਖੀ 'ਚ ਗੁਰੂ ਟੀਚਰ ਨਹੀਂ ਰਹਿ ਜਾਂਦਾ। ਸਿੱਖੀ 'ਚ ਗੁਰੂ ਉਹ ਸਭ ਕੁਝ ਹੀ ਹੈ ਜਿਹੜਾ ਤੁਹਾਡੇ ਜੀਵਨ ਨੂੰ ਦਿਸ਼ਾ ਦਿੰਦਾ, ਸਭ ਕੁਝ ਹੀ। ਗੁਰੂ ਦਾ ਅਰਥ ਹੈ ਕਿ ਚਾਹੇ ਉਹ ਅਧਿਆਤਮਿਕ ਰੂਹਾਨੀਅਤ ਸਾਡਾ, ਚਾਹੇ ਸਮਾਜਿਕ, ਚਾਹੇ ਸੱਭਿਆਚਾਰਕ, ਹਰ ਥਾਂ ਤੇ ਸਾਡੀ ਅਗਵਾਈ ਕਰਨ ਵਾਲਾ ਗੁਰੂ ਹੈ। ਇੱਥੇ ਗੁਰੂ ਸ਼ਬਦ ਦੇ ਅਰਥ ਬਦਲ ਗਏ ਨੇ ਤੇ ਸਿੱਖ ਦੇ ਗੁਰੂ ਦਾ ਅਰਥ ਦੂਜੇ ਗੁਰੂਆਂ ਦੇ ਨਾਲ ਨਹੀਂ। ਅਸੀਂ ਕਾਲਜ ਯੂਨੀਵਰਸਿਟੀ 'ਚ ਪੜ੍ਹਦੇ ਅਕਸਰ ਕਹਿੰਦੇ ਆ, ਅਧਿਆਪਕ ਨੂੰ ਕਈ ਵਾਰ ਕਹਿ ਦਿੰਦੇ ਆ, ਗੁਰੂ ਜੀ ਨਮਸਕਾਰ, ਕਈ ਕਹਿੰਦੇ ਆ। ਉੱਥੇ ਸਿੱਖ ਦਾ ਮਤਲਬ ਲੜਨ ਦਾ ਨਹੀਂ ਹੈ। ਕਹਿੰਦੇ ਆ ਠੀਕ ਆ, ਸੰਸਕ੍ਰਿਤ ਦੇ ਵਿੱਚ ਗੁਰੂ ਅਧਿਆਪਕ ਨੂੰ ਕਹਿੰਦੇ, ਪਰ ਇੱਥੇ ਗੁਰੂ ਉਹ ਨਹੀਂ ਜਿਹੜਾ ਆਮ ਗੁਰੂ ਵਰਤਿਆ ਜਾਂਦਾ। ਇੱਥੇ ਸਿੱਖ ਵੀ ਉਹ ਨਹੀਂ ਜਿਹੜਾ ਆਮ ਸਿੱਖ ਹੈ। ਸਿੱਖ ਦਾ ਮਤਲਬ ਸਿੱਖਣਾ। ਗੁਰਬਾਣੀ ਦੇ ਵਿੱਚ ਸਿੱਖ ਉਹ ਆ, ਸਤਿਗੁਰ ਕਾ ਜੋ ਸਿੱਖ ਕਾਇ ਭਲਕੇ ਉਠ ਹਰ ਨਾਮ ਧਿਆਏ, ਉਦਮ ਕਰੇ ਭਲਕੇ ਪ੍ਰਭਾਤੀ ਇਸ਼ਨਾਨ ਕਰੇ ਅੰਮ੍ਰਿਤਸਰ। ਸਿੱਖ ਦੀ ਸੋ ਸਿੱਖ ਸਖਾ ਬੰਧਪ ਹੈ ਭਾਈ ਗੁਰ ਕੇ ਭਾਣੇ ਵਿੱਚ ਆਏ। ਸਿੱਖ ਦੀ ਪਰਿਭਾਸ਼ਾ ਸੈਂਕੜੇ ਥਾਵਾਂ ਤੇ ਹੈ। ਇਹ ਸਿੱਖ ਦੀ ਕੋਨੋਟੇਸ਼ਨ ਬਦਲ ਗਈ ਇੱਥੇ। ਗੁਰਬਾਣੀ ਦਾ ਆਪਣਾ ਵਿਆਕਰਨ ਹੈ, ਇਹ ਸਿੱਖ ਸਿਵਲਾਈਜੇਸ਼ਨ ਹੈ, ਇਹ ਸਿੱਖ ਸੱਭਿਆਚਾਰ ਹੈ, ਇਹ ਸਿੱਖ ਸਾਡੀ ਜਿਹੜੀ ਪਰੰਪਰਾ ਹੈ। ਇਸ ਕਰਕੇ ਇਹ ਗੁਰੂਆਂ ਨੂੰ ਹੀ ਗੁਰੂ ਕਿਹਾ ਜਾਂਦਾ ਹੈ, ਭਗਤਾਂ ਨੂੰ ਭਗਤ ਕਿਹਾ ਜਾਂਦਾ ਹੈ, ਕਿਉਂਕਿ ਉਹਨਾਂ ਦੀ ਆਪਣੀ ਇੱਕ ਪਰੰਪਰਾ ਹੈ। ਪਰ ਸਭ ਤੋਂ ਵੱਡੀ ਗੱਲ ਕਿ ਭਗਤ ਪੀਪਾ ਜੀ, ਭਗਤੀ ਲਹਿਰ ਦੇ ਮਹਾਨ ਭਗਤ, ਸਾਡੇ ਲਈ ਗੁਰੂਆਂ ਦੇ ਬਰਾਬਰ ਸਤਿਕਾਰ। ਗੁਰੂ ਗ੍ਰੰਥ ਸਾਹਿਬ 'ਚ ਉਹਨਾਂ ਦੀ ਬਾਣੀ ਤੇ ਜੋ ਬਾਣੀ ਦਾ ਇਹ ਸ਼ਬਦ ਜਿਸ ਨੂੰ ਪਹਿਲਾਂ ਸਾਂਝਾ ਕੀਤਾ ਕਿ ਜੋ ਬ੍ਰਹਮੰਡੈ ਸੋਈ ਪਿੰਡੈ, ਜੋ ਖੋਜੈ ਸੋ ਪਾਵੈ, ਪੀਪਾ ਪ੍ਰਣਵੇ ਪਰਮ ਤਤ ਹੈ, ਸਤਿਗੁਰ ਹੋਏ ਲਖਾਵੈ। ਇੱਥੇ ਵੀ ਸਤਿਗੁਰ ਸ਼ਬਦ ਉਹਨਾਂ ਨੇ ਵਰਤਿਆ। ਇਹ ਉਸ ਅਧਿਆਤਮਿਕ ਪੱਧਰ ਦਾ ਸ਼ਬਦ ਹੈ। ਗੁਰੂ ਪਿਆਰਿਓ, ਇੱਕੋ ਹੀ ਬੇਨਤੀ ਅਖੀਰ ਦੇ ਵਿੱਚ, ਪਾੜਨ ਵਾਲੇ ਬਹੁਤ ਮਿਲ ਗਏ ਨੇ, ਜੋੜਨ ਵਾਲੇ ਬਹੁਤ ਘੱਟ ਨੇ। ਆਓ ਅਸੀਂ ਗੁਰੂ ਸਾਹਿਬਾਨ, ਭਗਤ ਸਾਹਿਬਾਨ, ਗੁਰੂ ਗ੍ਰੰਥ ਸਾਹਿਬ ਵਿੱਚ ਅੰਕਿਤ ਸਮੂਹ ਜਿਨ੍ਹਾਂ ਦੀ ਬਾਣੀ ਹੈ, ਉਹਨਾਂ ਨੂੰ ਇੱਕ ਸੁਰਤਾ ਨਾਲ ਵਿਚਾਰੀਏ ਕਿ ਗੁਰੂ ਨਾਨਕ ਸਿੱਖ ਗੁਰਦੁਆਰਾ ਸਾਹਿਬ ਸਰੀ ਡੈਲਟਾ ਸੰਗਤਾਂ ਦਾ ਧੰਨਵਾਦ, ਜਿਨ੍ਹਾਂ ਨੇ ਭਗਤ ਪੀਪਾ ਜੀ ਦੇ ਆਗਮਨ ਦਿਨ ਤੇ ਮਨਾ ਕੇ ਸੰਗਤਾਂ ਦੇ ਵਿੱਚ ਵਿਚਾਰਾਂ ਦੀ ਸਾਂਝ ਪਾਈ ਅਤੇ ਇਸ ਗੁਰਮਤਿ ਦੇ ਸਿਧਾਂਤ ਨੂੰ ਕਿ ਫਰੀਦਾ ਖਾਲਕ ਖਲਕ ਮੈਂ ਖਲਕ ਵਸੇ ਰੱਬ ਮਾਹੇ, ਮੰਦਾ ਕਿਸ ਨੂੰ ਆਖੀਐ ਜਾਂ ਤਿਸ ਬਿਨ ਕੋਈ ਨਾਹੀ, ਇਹਨਾਂ ਸਿਧਾਂਤਾਂ ਨੂੰ ਬਕਾਇਦਾ ਤੌਰ ਤੇ ਅੰਕਿਤ ਕੀਤਾ। ਹੋਈਆਂ ਗੁਸਤਾਖੀਆਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।